ਆਖਰਕਾਰ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਆਪਣਾ ਮਨ ਬਣਾ ਲਿਆ ਹੈ। ਗਿਆਨੀ ਰਘਬੀਰ ਸਿੰਘ ਅਸਤੀਫਾ ਦੇਣਗੇ ਜਾਂ ਨਹੀਂ ਦੇਣਗੇ, ਇਹਦੇ ਬਾਰੇ ਤੁਹਾਨੂੰ ਵੱਡੀ ਖਬਰ ਦੇਣੀ ਹੈ। ਨਾਲ ਹੀ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੋਂ ਬਾਅਦ ਪੈਦਾ ਹੋਈ ਸਥਿਤੀ ਦੇ ਵਿਚਕਾਰ ਗਿਆਨੀ ਰਘਬੀਰ ਸਿੰਘ ਕੋਈ ਵੱਡਾ ਐਕਸ਼ਨ ਲੈ ਸਕਦੇ ਹੈ, ਇਹਦੀਆਂ ਕਨਸੋਆਂ ਵੀ ਆ ਚੁੱਕੀਆਂ ਨੇ। ਤੇ ਅੱਜ ਧਾਮੀ ਕੀ ਮੀਟਿੰਗ 'ਚ ਸ਼ਾਮਲ ਹੋਣਗੇ? ਕੀ 7 ਮੈਂਬਰੀ ਕਮੇਟੀ ਕੋਈ ਵੱਡਾ ਫੈਸਲਾ ਕਰ ਦੇਗੀ? ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਜੋ ਤਾਜ਼ਾ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ, ਖਬਰਾਂ ਨਿਕਲ ਕੇ ਆ ਰਹੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਮੈਂ ਕਰਦਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਤੇ ਉਹਦੇ ਵਿੱਚੋਂ ਵੀ ਨਿਕਲ ਕੇ ਪੰਥਕ ਸਿਆਸਤ ਬੜੀਆਂ ਕਰਵਟਾਵਾਂ ਦਾ ਸ਼ਿਕਾਰ ਹੈ। ਹਰ ਪਲ ਨਵੀਂ ਕਰਵਟ ਦੇਖਣ ਨੂੰ ਮਿਲ ਰਹੀ ਹੈ। ਚਰਚਾਵਾਂ ਇਹ ਨੇ ਕਿ ਗਿਆਨੀ ਰਘਬੀਰ ਸਿੰਘ ਅਸਤੀਫਾ ਦੇ ਦੇਣਗੇ। ਗਿਆਨੀ ਰਘਬੀਰ ਸਿੰਘ ਵੀ ਕਹਿ ਲਈਏ ਕਿ ਐਡਵੋਕੇਟ ਧਾਮੀ ਦੇ ਵਾਂਗੂ, ਹਰਜਿੰਦਰ ਸਿੰਘ ਧਾਮੀ ਦੇ ਵਾਂਗੂ ਅੱਕ ਚੁੱਕੇ ਨੇ। ਪਰ ਜੋ ਅਸਲ ਕਹਾਣੀ ਹੈ, ਜੋ ਇਸ ਮਾਮਲੇ ਦੇ ਵਿੱਚ ਅਸਲ ਕੜੀ ਹੈ, ਉਹ ਬੜੀ ਅਹਿਮ ਹੈ। ਬੇਸ਼ੱਕ ਚਰਚਾਵਾਂ ਚੱਲ ਰਹੀਆਂ ਨੇ, ਮੇਰੇ ਕੋਲ ਵੀ ਕਈ ਲੋਕਾਂ ਨੇ ਖਬਰਾਂ ਦਿੱਤੀਆਂ ਤੇ ਮੈਂ ਤੁਹਾਨੂੰ ਵੀ ਉਹ ਖਬਰਾਂ ਦੱਸੀਆਂ, ਪਰ ਜੋ ਅੰਦਰਲੀ ਗੱਲ ਹੁਣ ਨਿਕਲ ਕੇ ਆ ਰਹੀ ਹੈ ਉਹ ਬੜੀ ਹੈਰਾਨ ਕਰਨ ਵਾਲੀ ਹੈ। ਹੈਰਾਨ ਮੇਰੇ ਤੇਰੇ ਵਰਗਿਆਂ ਨੂੰ ਕਰਦੀ, ਰਿਪੀਟ, ਹੈਰਾਨ ਇਹ ਗੱਲ ਮਾਤੜਾ ਧਮਾਤੜਾ ਨੂੰ ਕਰਦੀ ਹੈ ਤੇ ਪਰੇਸ਼ਾਨ ਕਰਦੀ ਹੈ ਇਹ sukhbirsinghbadal ਵਾਲੇ ਧੜੇ ਨੂੰ। ਦਰਅਸਲ ਕਿਹਾ ਜਾਂਦਾ ਹੈ ਕਿ ਗਿਆਨੀ ਰਘਬੀਰ ਸਿੰਘ ਨੇ ਆਪਣਾ ਮਨ ਬਣਾ ਲਿਆ, ਉਹ ਹੁਣ ਕੋਈ ਵੱਡੇ ਐਕਸ਼ਨ ਦੀ ਤਿਆਰੀ 'ਚ ਨੇ। ਜਿਵੇਂ ਸੁਖਬੀਰ ਹੁਣਾਂ ਨੇ ਲਾਈਨ ਖਿੱਚ ਲਈ ਹੈ ਕਿ ਅਸੀਂ ਆਰ ਖੇਡਾਂਗੇ ਜਾਂ ਪਾਰ ਖੇਡਾਂਗੇ, ਉਸੇ ਤਰ੍ਹਾਂ ਨਾਲ ਹੀ ਗਿਆਨੀ ਰਘਬੀਰ ਸਿੰਘ ਨੇ ਵੀ ਫੈਸਲਾ ਕਰ ਲਿਆ ਕਿ ਜਾਂ ਤਾਂ ਇੱਧਰ ਖੇਡਾਂਗੇ ਜਾਂ ਉੱਧਰ ਖੇਡਾਂਗੇ, ਵਿੱਚ ਵਿਚਾਲੇ ਵਾਲੀਆਂ ਗੱਲਾਂ ਹੁਣ ਛੱਡ ਦਿੱਤੀਆਂ ਜਾਣਗੀਆਂ। ਗਿਆਨੀ ਰਘਬੀਰ ਸਿੰਘ ਇਸ ਵੇਲੇ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ। ਚਰਚਾਵਾਂ ਨੇ ਕਿ ਉਹ ਚਲੇ ਜਾਣਗੇ, ਉਹ ਵੀ ਥੱਕ ਚੁੱਕੇ ਨੇ, ਅੱਕ ਚੁੱਕੇ ਨੇ, ਨਿਰਾਸ਼ ਨੇ, ਹਤਾਸ਼ ਨੇ। ਪਰ ਜਾਣਕਾਰ ਦੱਸ ਰਹੇ ਨੇ, ਕਣਸੋਆਂ ਆ ਰਹੀਆਂ ਨੇ ਕਿ ਗਿਆਨੀ ਰਘਬੀਰ ਸਿੰਘ ਅਸਤੀਫਾ ਨਹੀਂ ਦੇਣਗੇ, ਉਹ ਅਹੁਦਾ ਨਹੀਂ ਛੱਡਣਗੇ ਤੇ ਵੱਡਾ ਐਕਸ਼ਨ ਲੈਣਗੇ, ਵੱਡੀਆਂ ਚੀਜ਼ਾਂ ਵੱਲ ਉਹ ਵਧਣਾ ਸ਼ੁਰੂ ਕਰ ਚੁੱਕੇ ਨੇ। ਰਹੀ ਗੱਲ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੋਂ ਬਾਅਦ ਉਤਪੰਨ ਹੋਈ ਸਥਿਤੀ ਦੇ ਬਾਰੇ, ਇਸ ਬਾਰੇ ਵੀ ਉਹ ਡੂੰਘਾਈ ਦੇ ਨਾਲ ਵਿਚਾਰ ਕਰ ਰਹੇ ਨੇ। ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵਿਚਕਾਰ ਵੀ ਗੱਲਬਾਤ ਹੋਈ ਹੈ। ਇਹ ਕੀ ਗੱਲਬਾਤ ਹੋਈ ਹੈ, ਇਹ ਤੁਹਾਨੂੰ ਮੈਂ ਥੋੜਾ ਠਹਿਰ ਕੇ ਦੱਸਣ ਦੀ ਕੋਸ਼ਿਸ਼ ਕਰਦਾ। ਇਹਦੇ ਬਾਰੇ ਚੀਜ਼ਾਂ ਇਕੱਠੀਆਂ ਕਰ ਰਹੇ ਹਾਂ, ਜਿਵੇਂ ਚੀਜ਼ਾਂ ਮੁਕੰਮਲ ਹੋ ਗਈਆਂ ਉਵੇਂ ਤੁਹਾਨੂੰ ਦੱਸਾਂਗੇ, ਪਰ ਗੱਲਬਾਤ ਜ਼ਰੂਰ ਹੋਈ ਹੈ। ਰਹੀ ਗੱਲ, ਜਾਣਕਾਰ ਇਹ ਦੱਸਦੇ ਹੈ ਕਿ ਹਰਜਿੰਦਰ ਸਿੰਘ ਧਾਮੀ ਅੱਜ ਵਾਲੀ ਮੀਟਿੰਗ 'ਚ ਸ਼ਾਮਲ ਨਹੀਂ ਹੋਣਗੇ, ਪਰ ਬਾਕੀ ਜਿਹੜੇ 5 ਮੈਂਬਰ ਬਚਦੇ ਆ, ਉਹਨਾਂ ਨੇ ਬਹੁਤ ਕਿਹਾ ਜਾਂਦਾ ਕਿ ਉਹਨਾਂ ਨੂੰ ਰਿਕੁਐਸਟ ਕੀਤੀ, ਬੇਨਤੀਆਂ ਕੀਤੀਆਂ, ਅਰਜ਼ੋਈਆਂ ਕੀਤੀਆਂ ਕਿ ਧਾਮੀ ਸਾਹਿਬ ਤੁਸੀਂ ਆਓ, ਪਰ ਜਾਣਕਾਰ ਦੱਸਦੇ ਆ ਕਿ ਨਹੀਂ ਆ ਰਹੇ। ਸ਼ਾਇਦ ਉਹ ਬੇਨਤੀਆਂ ਨੂੰ ਕਬੂਲ ਕਰ ਲੈਣ ਤੇ ਉਹ ਆ ਜਾਣ, ਇਸ ਬਾਰੇ ਜਿਹੜੇ ਚਾਂਸ ਨੇ ਉਹ ਬਹੁਤ ਘੱਟ ਨੇ। ਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਵੀ ਨਹੀਂ ਆ ਰਹੇ। ਕਿਹਾ ਜਾਂਦਾ ਕਿ ਉਹ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਛੱਡ ਕੇ ਹੁਣ ਜਿਹੜਾ ਉਹ ਅਕਾਲੀ ਦਲ ਬਾਦਲ ਦੀ ਜਿਹੜੀ ਲਾਈਨ ਹੈ ਉਹਨੂੰ ਟੋ ਕਰਨਗੇ। ਸਿੱਧੀ ਜਿਹੀ ਗੱਲ ਹੈ ਕਿ ਉਹ ਵੀ ਅਕਾਲ ਤਖਤ ਤੋਂ ਭਗੌੜੇ ਕਰਾਰ ਦਿੱਤੇ ਜਾਣਗੇ ਬਾਕੀਆਂ ਦੀ ਤਰ੍ਹਾਂ, ਜਿਵੇਂ ਜੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਕਰਦੇ। ਹਾਲਾਂਕਿ ਮੇਰੀ ਤੋਂ ਉਮਰ ਤੋਂ ਹੀ ਬਹੁਤ ਵੱਡੇ ਨੇ ਤੇ ਜਿੰਨੀ ਕੁ ਮੇਰੀ ਉਮਰ ਆ ਉਸ ਤੋਂ ਜ਼ਿਆਦਾ ਉਹਨਾਂ ਦਾ ਤਜਰਬਾ ਹੋਣਾ ਆ। ਉਹ ਆਪ ਸਿਆਣੇ ਨੇ ਕਿ ਉਹਨਾਂ ਨੇ ਕੀ ਕਰਨਾ ਹੈ ਕੀ ਨਹੀਂ ਕਰਨਾ, ਪਰ ਜੋ ਸਿਧਾਂਤਕ ਗੱਲ ਆ ਉਹ ਇਹੀ ਹੈ ਕਿ ਉਹ ਫਿਰ ਅਕਾਲ ਤਖਤ ਤੋਂ ਭਗੌੜੇ ਕਰਾਰ ਦਿੱਤੇ ਜਾਣਗੇ। ਫਿਰ ਉਮਰਾਂ ਦਾ ਕੀ ਹੈ, ਜਦੋਂ ਬੁੱਧੀ ਭ੍ਰਿਸ਼ਟ ਹੋਣ ਤੇ ਆ ਜੇ ਤਾਂ ਵੱਡੇ ਵੱਡਿਆਂ ਦੀ ਹੋ ਜਾਂਦੀ ਹੈ। ਇਸ ਗੱਲ ਨੂੰ ਤਾਂ ਇਸ ਤਰੀਕੇ ਨਾਲ ਹੀ ਲਿਆ ਜਾ ਸਕਦਾ। ਹੁਣ ਸਵਾਲ ਇਹ ਹੈ ਕਿ ਫਿਰ ਪਿੱਛੇ ਕੌਣ ਬਚ ਗਿਆ? ਪਿੱਛੇ ਮਨਪ੍ਰੀਤ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ, ਬੀਬੀ ਸਤਵੰਤ ਕੌਰ ਤੇ ਸੰਤਾ ਸਿੰਘ ਉਮੈਦਪੁਰ। ਵੈਸੇ ਵੀ ਬਡੂੰਗਰ ਤੇ ਧਾਮੀ ਘੱਟ ਗਿਣਤੀ 'ਚ ਸੀ ਕਿਉਂਕਿ ਲਾਈਨ ਖਿੱਚੀ ਹੋਈ ਹੈ। ਕਿਹਾ ਜਾਂਦਾ ਕਿ ਇਕਬਾਲ ਸਿੰਘ ਝੁੰਦਾ ਕਾਫੀ ਕਾਫੀ ਜ਼ਿਆਦਾ ਪ੍ਰੈਸ਼ਰ 'ਚ ਨੇ ਕਿ ਉਹ ਪਰਲੇ ਪਾਸੇ ਖੜਨ, ਜਾਣੀ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਵਾਲੇ ਪਾਸੇ ਖੜਨ, ਪਰ ਜੋ ਲਾਈਨ ਉਹਨਾਂ ਦੀ ਹੁਣ ਤੱਕ ਸਾਡੇ ਸਾਹਮਣੇ ਉਹ ਇਹੀ ਹੈ ਕਿ ਉਹ ਲਾਈਨ ਖਿੱਚ ਚੁੱਕੇ ਨੇ ਕਿ ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਇਨ ਬਿਨ ਲਾਗੂ ਕਰਨਾ, ਉਹ ਅਕਾਲ ਤਖਤ ਵਾਲੇ ਪਾਸੇ ਖੜੇ ਨੇ। ਤਾਂ ਬਹੁਤ ਗਿਣਤੀ ਹੈ ਤੇ ਅੱਜ ਤਾਂ ਫਿਰ ਸਰਬਸੰਮਤੀ ਵੀ ਹੋ ਜਾਣੀ ਹੈ। ਜੇ 5 ਮੈਂਬਰ ਹੀ ਹਾਜ਼ਰ ਹੋਏ ਤਾਂ ਫਿਰ ਪੰਜਾਂ ਦੀ ਤਾਂ ਸਰਬਸੰਮਤੀ ਗਿਣੀ ਜਾਊਗੀ। ਤੇ ਸੁਭਾਵਿਕ ਜਿਹੀ ਗੱਲ ਹੈ ਕਿ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਕੋਈ ਵੱਡਾ ਫੈਸਲਾ ਆ ਸਕਦਾ। ਜਾਣਕਾਰ ਦੱਸਦੇ ਆ ਕਿ ਫੈਸਲਾ ਦੋ ਤਿੰਨ ਤਰ੍ਹਾਂ ਦਾ ਹੋ ਸਕਦਾ। ਮੇਰਾ ਆਪਣਾ ਅਨੁਮਾਨ ਵੀ ਇਹੀ ਹੈ ਕਿ ਇੱਕ ਤਾਂ ਜੋ ਪ੍ਰੋਫੈਸਰ, ਮਾਫ ਕਰਨਾ, ਬਲਵਿੰਦਰ ਸਿੰਘ ਭੂੰਦੜ ਨੇ ਜੋ ਲਿਖ ਕੇ ਭੇਜਿਆ ਹੋਣਾ ਉਹਦੇ ਤੇ ਚਰਚਾ ਹੋਣੀ ਹੈ। ਜਾਣਕਾਰ ਦੱਸਦੇ ਕਿ ਉਹਦੇ ਬਾਰੇ ਹਜੇ ਕੋਈ ਤਸੱਲੀ ਪ੍ਰਗਟ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਨਹੀਂ ਆਈਆਂ। ਫਿਰ ਇਹ ਵੀ ਹੋ ਸਕਦਾ ਕਿ ਮੈਂਬਰਸ਼ਿਪ ਦਾ ਰਿਵਿਊ ਕੀਤਾ ਜਾਵੇ, ਪੜਤਾਲ ਕੀਤੀ ਜਾਵੇ, ਉਹਨੂੰ ਘੋਖਿਆ ਜਾਵੇ। ਇੱਕ ਇਹ ਵੀ ਫੈਸਲਾ, ਇੱਕ ਇਹ ਸਿੱਧਾ ਫੈਸਲਾ ਹੈ ਕਿ ਜੇ ਤੁਸੀਂ ਇਸ ਤਰੀਕੇ ਤੇ ਚੱਲਣਾ ਆ ਫਿਰ ਅਸੀਂ ਵੀ ਐਂ ਚੱਲਦੇ ਆ, ਫਿਰ ਕੋਈ ਵਿਚਲਾ ਰਾਹ ਕੱਢਣ ਦੀ ਜਿਹੜੀ ਗੱਲ ਹੁੰਦੀ ਹੈ ਉਹ ਖਤਮ ਕਰ ਦਿੱਤੀ ਜਾਊਗੀ। ਸਿੱਧੀ ਰਿਪੋਰਟ ਦਿੱਤੀ ਜਾਊਗੀ ਕਿ ਇਹ ਭਰਤੀ ਗਲਤ ਹੈ, ਬੋਗਸ ਭਰਤੀ ਹੈ, ਇਹ ਭਰਤੀ ਤੁਸੀਂ ਇੰਜ ਲਾ ਲਓ ਕਿ ਵੀ ਇਹਦਾ ਕੋਈ ਆਧਾਰ ਨਹੀਂ। ਇਹ ਰਿਪੋਰਟ ਅਕਾਲ ਤਖਤ ਨੂੰ ਦਿੱਤੀ ਜਾਊਗੀ ਤੇ ਇਸ ਭਰਤੀ ਨੂੰ ਰੱਦ ਕਰ ਦਿੱਤਾ ਜਾਊਗਾ। ਇਹ ਜਿਹੜੀ ਚੀਜ਼ ਹੈ, ਹੁਣ ਅਕਾਲੀ ਦਲ ਕਹਿੰਦਾ ਕਿ ਸਾਡੀ ਲੱਖਾਂ 'ਚ ਭਰਤੀ ਹੋ ਗਈ। ਜੇ ਲੱਖਾਂ 'ਚ ਭਰਤੀ, ਚਲੋ ਅਕਾਲੀ ਦਲ ਦਾ ਮੈਂਬਰ ਜ਼ਰੂਰੀ ਨਹੀਂ ਹੈ ਕਿ ਹਰ ਵੋਟਰ ਹੀ ਬਣ ਸਕਦਾ ਹੈ। ਇੱਦਾਂ ਦਾ ਕਿਸੇ ਵੀ ਪੋਲੀਟੀਕਲ ਪਾਰਟੀ 'ਚ ਹੁੰਦਾ ਕਿ ਜਿਹਦੀ ਵੋਟ ਹੈ ਉਹੀ ਮੈਂਬਰ ਬਣ ਸਕਦਾ। ਪਰ ਜੇ ਤੁਸੀਂ 2022, 2024 ਤੇ ਹੁਣ ਹੋਈਆਂ ਨਗਰ ਕੌਂਸਲ ਚੋਣਾਂ, ਨਗਰ ਨਿਗਮ ਚੋਣਾਂ ਤੇ ਪੰਚਾਇਤੀ ਚੋਣਾਂ ਦਾ ਟੈਨਓਵਰ ਕੱਢ ਕੇ ਦੇਖਦੇ ਹੋ ਅਕਾਲੀ ਦਲ ਦੇ ਪ੍ਰਤੀ, ਤਾਂ ਤੁਹਾਨੂੰ ਸਪਸ਼ਟ ਹੋ ਜਾਂਦਾ ਕਿ ਅਕਾਲੀ ਦਲ ਨੇ ਕਿੰਨੀ ਕੁ ਮੈਂਬਰਸ਼ਿਪ ਜਿਹੜੀ ਆ ਉਹ ਕੀਤੀ ਹੋਊਗੀ। ਜਿਹੜੇ ਲੋਕ ਤੁਹਾਨੂੰ ਵੋਟ ਨਹੀਂ ਪਾਉਣ ਆਏ, ਉਹ ਮੈਂਬਰ ਬਣਨਾ ਚਾਹੁੰਦੇ ਨੇ। ਇਹ ਗੱਲ ਹੈ ਜਿਹੜੀ ਉਹ ਹਜਮ ਹੋਣ ਵਾਲੀ ਨਹੀਂ। ਬਾਕੀ ਨਜ਼ਰਾਂ ਟਿਕੀਆਂ ਹੋਈਆਂ ਨੇ, 12:30 ਮੀਟਿੰਗ ਸ਼ੁਰੂ ਹੋਣੀ ਹੈ, ਉਸ ਤੋਂ ਬਾਅਦ ਕੀ ਨਿਕਲਦਾ ਉਹ ਤੁਹਾਡੇ ਨਾਲ ਜਿਹੜਾ ਬ੍ਰੇਕਿੰਗ ਦੇ ਰੂਪ 'ਚ ਲੈ ਕੇ ਹਾਜ਼ਰ ਹੋਵਾਂਗੇ। ਓਨੇ ਸਮੇਂ ਲਈ ਮੈਨੂੰ ਤੁਸੀਂ ਇਜਾਜ਼ਤ ਦਿਓ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦੇਣਾ।